ਸੰਗ ਲੈਂਗੇ ਬੱਝੇ ਸਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ, ਜੋ ਸਰਧਾ ਕਰ ਸੇਵਦੇ। ਗੁਰ ਪਾਰ ਉਤਾਰਨਹਾਰ। ਮੇਰੀ ਜਿੰਦੜੀ ਨਿਮਾਣੀ ਨੂੰ, ਮੇਰੀ ਜਿੰਦੜੀ ਨਿਮਾਣੀ ਨੂੰ, ਓਟ ਗੁਰ ਤੇਰੀ, ਓਟ ਗੁਰ ਤੇਰੀ। ਜਿੰਦੜੀ ਨਿਮਾਣੀ ਨੂੰ, ਓਟ ਗੁਰ ਤੇਰੀ, ਓਟ ਗੁਰ ਤੇਰੀ।
ਓਟ ਗੁਰ ਤੇਰੀ, ਓਟ ਗੁਰ ਤੇਰੀ।
ਤੇਰੀ ਓਟ ਗੁਰ ਤੇਰੀ, ਤੇਰੀ ਓਟ ਗੁਰ ਤੇਰੀ, ਤੇਰੀ ਓਟ ਗੁਰ ਤੇਰੀ, ਤੇਰੀ ਓਟ ਗੁਰ ਤੇਰੀ।
ਓਟ ਗੁਰ ਤੇਰੀ, ਤੇਰੀ ਓਟ ਗੁਰ ਤੇਰੀ, ਤੇਰੀ ਓਟ ਗੁਰ ਤੇਰੀ, ਤੇਰੀ ਓਟ ਗੁਰ।
ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ। ਜਿੰਦੜੀ ਨਿਮਾਣੀ ਨੂੰ ਓਟ ਗੁਰ ਓਟ ਗੁਰ ਤੇਰੀ।
ਓਟ ਗੁਰ ਤੇਰੀ, ਓਟ ਗੁਰ ਤੇਰੀ। ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ।
ਵਾਹਿਗੁਰੂ, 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 ਵਾਹਿਗੁਰੂ। ਜਪੋ, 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 ਜਪੋ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ,
ਓਟ ਗੁਰ ਤੇਰੀ, ਓਟ ਗੁਰ ਤੇਰੀ। ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ। ਸੂਰਾ ਹੋ ਪਹਿਚਾਨੀਆ।
ਜੋ ਲਗਾ ਰੀਤ ਕੇ।
ਵਾਹਿਗੁਰੂ।
ਗੁਰ ਕਾ ਗੁਰ ਕਾ ਕਤ ਵਰਾ ਕਬੂ ਨਾ ਸਾਡਾ। ਵਾਹਿਗੁਰੂ, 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 ਵਾਹਿਗੁਰੂ।
ਜਪੋ ਜਪੋ ਵਾਹਿਗੁਰੂ, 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 ਵਾਹਿਗੁਰੂ। ਜਪੋ ਜਪੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਿਹੜਾ ਕੰਮ ਨਾ ਗੁਰਾਂ ਦੇ ਆਵੇ, ਜਿਹੜਾ ਕੰਮ ਨਾ ਗੁਰਾਂ ਦੇ ਆਵੇ, ਉਸ ਤਨ ਨੂੰ ਰੱਖ ਕੇ ਕੀ ਕਰਨਾ, ਉਸ ਤਨ ਨੂੰ ਰੱਖ ਕੇ ਕੀ ਕਰਨਾ।
ਜਿਹੜਾ ਕੰਮ ਨਾ ਕਿਸੇ ਕੰਮ ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਉਸ ਤਨ ਨੂੰ ਰੱਖ ਕੇ ਕੀ।
ਜਿਹੜਾ ਕੰਮ ਨਾ ਗੁਰਾਂ ਦੇ
ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਰੱਖ ਕੇ ਕੀ ਕਰਨਾ।
ਤਨ ਨੂੰ ਕੰਮ ਨਾ ਗੁਰਾਂ ਦੇ ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ।
ਕੰਮ ਆਵੇ,
ਰੱਖ ਕੇ ਕੀ ਕਰਨਾ।
ਜਿਹੜਾ ਕੰਮ ਨਾ, ਜਿਹੜਾ ਕੰਮ ਨਾ ਗੁਰਾਂ ਦੇ ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ।
ਗੁਰਾਂ ਦੇ ਆਵੇ, ਰੱਖ ਕੇ ਕੀ ਕਰਨਾ,
ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ,
ਉਹ ਤਨ ਨੂੰ ਰੱਖ ਕੇ ਕੀ ਕਰਨਾ, ਉਹ ਤਨ ਨੂੰ ਰੱਖ ਕੇ ਕੀ ਕਰਨਾ,
ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ
ਉਹ ਤਨ ਨੂੰ ਰੱਖ ਕੇ ਕੀ ਕਰਨਾ।
ਜਿਹੜਾ ਕੰਮ ਨਾ,
ਹਾਂ,
ਜਿਹੜਾ ਕੰਮ ਨਾ ਗੁਰਾਂ ਦੇ ਆਵੇ,
ਵਾਹਿਗੁਰੂ।
ਕੰਮ ਨਾ ਗੁਰਾਂ ਦੇ ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ।
ਤਨ ਕੰਮ ਆਵੇ, ਤਨ ਨੂੰ ਰੱਖ ਕੇ ਕੀ ਕਰ, ਉਹ ਤਨ ਨੂੰ ਰੱਖ ਕੇ ਕੀ ਕਰ, ਤਨ ਨਾ ਗੁਰਾਂ ਦੇ ਕੰਮ ਆਵੇ, ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਕੀ ਪਿਆਰੀ ਗੁਰੂ ਸਵਾਰੀ।
ਵਾਹਿਗੁਰੂ ਵਾਹਿਗੁਰੂ।
ਆਓ ਸਤਿਗੁਰਾਂ ਜੀ ਦੀ ਬਖਸ਼ੀ ਹੋਈ ਫਤਿਹ। ਦਸ਼ਮੇਸ਼ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ। ਗੁਰਮੁਖ ਪਿਆਰਿਓ, ਬਖਸ਼ੀ ਹੋਈ ਫਤਿਹ ਦੋਵੇਂ ਹੱਥ ਜੋੜ ਕੇ ਮਨ ਦੀ ਇਕਾਗਰਤਾ ਵਾਸਤੇ, ਮਨ ਦੀ ਸ਼ਾਂਤੀ ਵਾਸਤੇ ਸਭ ਆਖੋ ਮਾਈ ਭਾਈ ਪ੍ਰੇਮ ਦੇ ਨਾਲ ਵਾਹਿਗੁਰੂ ਜੀ ਕਾ
ਕਾ
ਵਾਹਿਗੁਰੂ ਜੀ ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਓ ਗੁਰਮੁਖ ਪਿਆਰਿਓ, ਸਤਿਗੁਰੂ ਜੀ ਬਚਨ ਕਰਦੇ ਹਨ। ਸਤਿਗੁਰਾਂ ਨੇ ਜਿਤਨਾ ਕੁ ਸਮਾਂ ਬਖਸ਼ ਕੀਤਾ ਹੈ, ਥੋੜੇ ਸਮੇਂ ਦੇ ਵਿੱਚੋਂ ਬਹੁਤੇ ਲਾਹੇ ਪ੍ਰਾਪਤ ਕਰੀਏ।
ਵਾਹਿਗੁਰੂ
ਆਓ ਗੁਰਮੁਖ ਪਿਆਰਿਓ, ਬੇਅੰਤ ਜਥਿਆਂ ਨੇ ਆਉਣਾ ਹੈ, ਗੁਰਮੁਖ ਪਿਆਰਿਆਂ ਨੇ ਆਉਣਾ ਹੈ। ਬਾਬਾ ਬੁੱਧ ਸਿੰਘ ਜੀ, ਬਾਬਾ ਦੀਦਾਰ ਸਿੰਘ ਜੀ, ਬਾਬਾ ਰਘਵੀਰ ਸਿੰਘ ਜੀ, ਗੁਰਮੁਖ ਪਿਆਰਿਓ ਬੇਅੰਤ ਜਥੇ ਹਨ।
ਵਾਹਿਗੁਰੂ ਵਾਹਿਗੁਰੂ
ਆਓ ਸਮੇਂ ਦੇ ਨਾਲ ਰਹਿ ਕੇ ਆਪਾਂ ਵੀ ਹਾਜ਼ਰੀ ਭਰਨ ਦਾ ਯਤਨ ਕਰ ਲਈਏ।
ਵਾਹਿਗੁਰੂ।
ਸਤਿਗੁਰੂ ਜੀ ਵਚਨ ਕਰਦੇ ਹਨ, ਜਗ ਮੈਂ ਉਤਮ ਕਾਢੀਏ ਬਿਰਲੇ ਕੇਈ ਕੇ। ਪਿਆਰਿਓ, ਉਹ ਤਾਂ ਗੁਰਮੁਖ ਬਿਰਲੇ ਬਿਰਲੇ ਹਨ। ਕਿਹੜੇ? ਧੰਨ ਬਾਬਾ ਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਵਿਖਾਏ। ਨਿੱਕੀਆਂ ਜਿੰਦਾਂ ਗੁਰਮੁਖ ਪਿਆਰਿਓ ਵੱਡੇ ਵੱਡੇ ਸਾਕੇ ਕਰਕੇ ਵਿਖਾਤੇ, ਜਗ ਤੇ ਕਾਇਮ ਸਾਲ ਕਰ ਦਿੱਤੇ। ਗੁਰਮੁਖ ਪਿਆਰਿਓ, ਸਤਿਗੁਰਾਂ ਨੇ ਆਪਣਾ ਸਾਰਾ ਹੀ ਪਰਿਵਾਰ ਵਾਰ ਦਿੱਤਾ, ਆਪ ਸੰਗਤਾਂ ਨੂੰ ਪਤਾ ਹੀ ਹੈ। ਇਹ ਪੋਹ ਦੇ ਮਹੀਨੇ ਵਿੱਚ ਗੁਰਮੁਖ ਪਿਆਰਿਓ ਬਿਰਲੇ ਬਿਰਲੇ ਹੁੰਦੇ ਹਨ ਗੁਰਮੁਖ ਪਿਆਰੇ, ਜਿਹੜੇ ਉਹਨਾਂ ਦੀਆਂ ਯਾਦਾਂ ਮਨਾਉਂਦੇ ਹਨ। ਜਗ ਮੈਂ ਉਤਮ ਕਾਢੀਏ ਬਿਰਲੇ ਕੇਈ ਕੇ, ਉਹ ਤਾਂ ਬਿਰਲੇ ਬਿਰਲੇ ਹਨ ਨਾਮ ਜਪਣ ਵਾਲੇ, ਨਾਮ ਵਾਲੀਆਂ ਰੂਹਾਂ।
ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰਿਆਂ ਗੁਰਾਂ ਦੇ ਗੁਣ ਗਾਉਣੇ ਥੋੜੇ ਹੁੰਦੇ ਹਨ, ਜਿਹੜੇ ਅਧੂਰਿਆਂ ਦੇ ਕੋਲ ਤਾਂ ਆਪਾਂ ਸਾਧ ਸੰਗਤ ਜੀ ਅਧੂਰਿਆਂ ਦੇ ਕੋਲ ਨਹੀਂ ਬੈਠੇ। ਇਹ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 11ਵੀਂ ਗੱਦੀ ਦੇ ਜੋਤ ਦੇ ਮਹਾਰਾਜ, ਮਹਾਰਾਜ ਜੋਤ ਦੇ ਮਾਲਕ ਸਾਧ ਸੰਗਤ ਜੀ ਅਧੂਰੇ ਨਹੀਂ ਹਨ, ਇਹ ਪੂਰੇ ਹਨ। ਆਪਣੇ ਕਰਮ ਚੰਗੇ ਹਨ, ਭਾਗ ਸਬੱਲੇ ਹਨ, ਵੱਡੇ ਭਾਗਾਂ ਵਾਲੇ ਹਾਂ। ਅਧੂਰਿਆਂ ਦੇ ਕੋਲ ਜਾਣ ਦੀ ਲੋੜ ਹੀ ਨਹੀਂ ਪਈ। ਸਾਧ ਸੰਗਤ ਜੀ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਾਂ ਸਿੱਧੇ ਹੀ ਪੂਰਿਆਂ ਦੇ ਕੋਲ ਪਹੁੰਚੇ ਹਾਂ, ਅਧੂਰਿਆਂ ਦੇ ਕੋਲ ਜਾਣ ਦੀ ਲੋੜ ਹੀ ਨਹੀਂ ਪਈ। ਬਹੁਤੇ ਇਹੋ ਜਿਹੇ ਹੁੰਦੇ ਹਨ ਸਾਧ ਸੰਗਤ ਜੀ, ਪੂਰਿਆਂ ਲਵੇ ਆਉਂਦੇ ਨਹੀਂ, ਅਧੂਰਿਆਂ ਦੇ ਕੋਲ ਹੀ ਜਾ ਕੇ ਮੁੜ ਜਾਂਦੇ ਹਨ। ਉਹਨਾਂ ਦੇ ਮਾੜੇ ਕਰਮ ਹਨ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਵਿਖਾਏ ਸਾਹਿਬਜ਼ਾਦਿਆਂ ਨੇ। ਸਾਧ ਸੰਗਤ ਕਿੰਨਾ ਖਾਤਰ? ਆਪਣੇ ਖਾਤਰ। ਗੁਰਮੁਖ ਪਿਆਰਿਓ, ਮੇਰੇ ਖਾਲਸਾ ਪੰਥ ਨੂੰ ਦਾਗ ਨਾ ਲੱਗ ਜਾਵੇ। ਸਤਿਗੁਰ ਮਹਾਰਾਜ ਦਸਮੇਸ਼ ਪਾਤਸ਼ਾਹ ਕਲਗੀਆਂ ਵਾਲੇ ਨੇ ਕਿਹਾ, ਮਹਾਰਾਜ ਜੀ ਨੇ, ਖਾਲਸਾ ਪੰਥ ਨੂੰ ਦਾਗ ਨਾ ਲੱਗ ਜਾਵੇ, ਮੇਰਾ ਭਾਵੇਂ ਕਹਿੰਦੇ ਕੱਖ ਨਾ ਰਹੇ। ਸਾਧ ਸੰਗਤ ਜੀ, ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਦੋ ਸਾਹਿਬਜ਼ਾਦੇ ਫਤਿਹ ਸਿੰਘ ਫਤਿਹਗੜ੍ਹ ਸਰਹੰਦ ਵਿਖੇ ਨੀਹਾਂ ਦੇ ਵਿੱਚ ਚਿਣੇ ਗਏ। ਸਾਧ ਸੰਗਤ ਕਿੰਨਾ ਖਾਤਰ? ਆਪਣੇ ਖਾਤਰ। ਦਸਮੇਸ਼ ਪਾਤਸ਼ਾਹ ਨੇ ਸਾਰਾ ਸਰਬੰਸ ਹੀ, ਸਾਰਾ ਪਰਿਵਾਰ ਹੀ ਜਾਨ ਤੋਂ ਪਿਆਰੇ ਸਿੰਘ ਵਾਰ ਦਿੱਤੇ। ਸਾਧ ਸੰਗਤ ਜੀ ਕਿੰਨਾ ਖਾਤਰ? ਆਪਣੇ ਖਾਤਰ। ਆਓ ਗੁਰਮੁਖ ਪਿਆਰੇ, ਸਮੇਂ ਦੇ ਵਿੱਚ ਰਹਿ ਕੇ ਇੱਕ ਧਾਰਨਾ ਪੜ੍ਹ ਕੇ ਫਿਰ ਅਗਲਾ ਸਮਾਂ ਹੈ। ਮੈਂ ਕਿਸ ਰਸਨਾ ਨਾਲ ਗਾਵਾ, ਆਓ ਸਭ ਨੇ ਪੜ੍ਹਨਾ ਹੈ ਪ੍ਰੇਮ ਦੇ ਨਾਲ। ਗੁਰਮੁਖ ਪਿਆਰਿਓ, ਸੰਗਤਾਂ ਨੂੰ ਬੇਨਤੀ ਹੈ, ਹਜੇ ਤੱਕ ਕੋਈ ਵੀ ਗੁਰੂ ਕੇ ਦਰਬਾਰਾਂ ਵਿੱਚ ਪਹੁੰਚਿਆ ਨਹੀਂ ਹੈ ਭਾਈ। ਸੰਗਤਾਂ ਨੂੰ ਬੇਨਤੀ, ਸਮੇਂ ਦੇ ਨਾਲ ਪਹੁੰਚੋ, ਫਿਰ ਆਪਾਂ ਸਮੇਂ ਦੇ ਨਾਲ ਸਮਾਪਤੀ ਕਰ ਸਕੀਏ।
ਸਾਧ ਸੰਗਤ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਪਾ ਗਏ, ਉਹਨਾਂ ਨੂੰ ਯਾਦ ਕਰਿਆ ਜਾਂਦਾ ਹੈ। ਐਵੇਂ ਨਹੀਂ ਕੋਈ ਕਿਸੇ ਨੂੰ ਯਾਦ ਕਰਦਾ। ਉਹ ਤਾਂ ਗਏ ਨੇ ਮੁਸਕਤਾਂ ਘਾਲ, ਉਹਨਾਂ ਨੇ ਮੁਸ਼ੱਕਤਾਂ ਘਾਲੀਆਂ ਹੋਈਆਂ ਨੇ, ਤਾਂ ਕਰਕੇ ਲੋਕੀ ਗੁਰਮੁਖ ਪਿਆਰੇ ਉਹਨਾਂ ਦੀਆਂ ਯਾਦਾਂ ਮਨਾਉਂਦੇ ਹਨ। ਗੁਰਮੁਖ ਪਿਆਰਿਓ, ਐਵੇਂ ਕੌਣ ਕਿਸੇ ਨੂੰ ਯਾਦ ਕਰਦਾ ਹੈ? ਉਹ ਤਾਂ ਗਏ ਨੇ ਮੁਸਕਤਾਂ ਘਾਲ, ਗਏ ਨੇ ਮੁਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹ ਤਾਂ ਗਏ ਨੇ ਮੁਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਉਹ ਤਾਂ ਗਏ ਨੇ
ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਨੇਮ ਸਕਤਾ ਕਾ ਨਾਨੇ ਤੇਰਾ ਨਾਮ ਜਪਿਆ, ਉਹਦਾ ਨੇਮ ਸਕਤਾ ਕਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਉਹ ਤਾਂ ਗਏ ਨੇ, ਉਹ ਤਾਂ ਗਏ ਨੇ ਮੁਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਗਏ ਨੇ ਮੁਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨੇਮ ਸਕਤਾ ਕਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਨੇਮ ਸਕਤਾ ਕਾ ਨੇ ਤੇਰਾ ਨਾਮ ਜਪਿਆ, ਨੇਮ ਸਕਤਾ ਕਾ ਨੇਮ ਸਕਤਾ ਕਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ
ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ, ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ।
ਗਏ ਨੇ ਮਸਕਤਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹਨਾਂ ਗਏ ਨੇ ਮਸਕਤਾ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਗਏ ਨੇ ਮਤਕਤਾ ਉਹਨਾਂ ਨੇ ਤੇਰਾ ਨਾਮ ਜਪਿਆ। ਗਏ ਨੇ ਮਤਕਤਾ ਨੇ ਤੇਰਾ ਨਾਮ ਜਪਿਆ। ਨੇ ਮਤਕਤਾ ਨਾਨੇ ਤੇਰਾ ਨਾਮ ਜਪਿਆ, ਤਾਂ ਗਏ ਨੇ ਮਤਕਤਾ ਨਾਮ ਜਪਿਆ।
ਸਾਧ ਸੰਗਤ ਲੋਕੀ ਐਵੇਂ ਨਹੀਂ ਯਾਦ ਕਰਦੇ ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਹਨ ਸਾਡੇ ਖਾਤਰ। ਸਾਧ ਸੰਗਤ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ। ਆਓ ਗੁਰਮੁਖ ਪਿਆਰਿਓ, ਸਮੇਂ ਦੇ ਵਿੱਚ ਰਹਿ ਕੇ ਆਪਾਂ ਸਮਾਪਤੀ ਕਰੀਏ। ਅਗਲਾ ਸਮਾਂ ਬਾਬਾ ਬੁੱਧ ਸਿੰਘ ਜੀ ਦਾ ਹੈ, ਇੱਥੇ ਹੀ ਸਮਾਪਤੀ ਕਰੀਏ। ਸਾਧ ਸੰਗਤ ਜੀ, ਸਤਿਗੁਰੂ ਜੀ ਬਖਸ਼ਣਯੋਗ ਹਨ। ਕੀਰਤਨ ਕਰਦੇ ਹਾਂ, ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।